ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਇਹ ਚੀਜ਼ ਸਵਾਣੀਆਂ ਵਰਤਦੀਆਂ ਹੁੰਦੀਆਂ ਸੀ। ਇਸ ਚੀਜ਼ ਦਾ ਇਸਤੇਮਾਲ ਸਵਾਣੀਆਂ ਕਰਦੀਆਂ ਹੁੰਦੀਆਂ ਸੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇਹ ਪੁਰਾਣੀ ਚੀਜ਼। ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼, ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਇਹ ਆ ਉਹ ਚੀਜ਼ ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਸਵਾਣੀਆਂ ਵਰਤਦੀਆਂ ਹੁੰਦੀਆਂ ਸੀ। ਸੋ ਆਜੋ ਦਿੰਨਾ ਇਹਦੇ ਬਾਰੇ ਤੁਹਾਨੂੰ ਜਾਣਕਾਰੀ। ਸੂਤ ਦੀਆਂ ਜਦ ਛੱਲੀਆਂ ਜਾਂ ਗੋੜੇ ਬਣ ਜਾਂਦੇ ਤਾਂ ਉਹਨਾਂ ਨੂੰ ਜੁਲਾਹਿਆਂ ਕੋਲ ਪਹੁੰਚਾਉਣ ਲਈ ਜਾਂ ਫਿਰ ਸੂਤ ਦੀਆਂ ਗੁੱਛੀਆਂ ਬਣਾ ਕੇ ਦਰੀਆਂ ਖੇਸ ਬੁਣਨ ਲਈ ਸੂਤ ਨੂੰ ਅਟੇਰਿਆ ਜਾਂਦਾ ਸੀ। ਸੋ ਉਹ ਸੂਤ ਅਟੇਰਨੇ ਉੱਤੇ ਅਟੇਰਿਆ ਜਾਂਦਾ ਸੀ, ਜਿਹੜਾ ਕਿ ਤੁਹਾਡੇ ਸਾਹਮਣੇ ਪਿਆ, ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਸ ਅਟੇਰਨੇ ਉੱਤੇ ਅਟੇਰਿਆ ਜਾਂਦਾ ਸੀ। ਇਹ ਅਟੇਰਨ ਦਸ ਕੁ ਇੰਚ ਲੰਮੀ ਇੱਕ ਬਰੀਕ ਗੋਲ ਲੱਕੜ ਹੁੰਦੀ ਸੀ, ਜਿਸ ਦੇ ਦੋ ਸਿਰਿਆਂ ਉੱਤੇ ਛੇ ਛੇ ਇੰਚ ਲੰਮੀਆਂ ਬਰੀਕ ਗੋਲ ਡੰਡੀਆਂ ਠੋਕੀਆਂ ਹੁੰਦੀਆਂ ਸਨ, ਜਿਵੇਂ ਕਿ ਤੁਸੀਂ ਸਾਹਮਣੇ ਦੇਖ ਰਹੇ ਹੋ। ਅਟੇਰਨ ਵਾਲੀ ਔਰਤ ਅਟੇਰਨ ਨੂੰ ਖੱਬੇ ਹੱਥ ਵਿੱਚ ਫੜਦੀ ਸੀ ਤੇ ਛੱਲੀ ਦਾ ਤੰਦ ਕੱਢ ਕੇ ਅਟੇਰਨ ਦੇ ਇੱਕ ਸਿਰੇ ਉੱਤੇ ਚਿਪਕਾ ਕੇ ਸੂਤ ਨੂੰ ਅੱਠ ਦੀ ਸ਼ਕਲ ਵਿੱਚ ਇਸ ਅਟੇਰਨ ਉੱਤੇ ਵਲੀ ਜਾਂਦੀ ਸੀ। ਜਦ ਅਟੇਰਨ ਭਾਰੀ ਹੋ ਜਾਂਦਾ ਸੀ ਅਤੇ ਲੱਗਦਾ ਸੀ ਕਿ ਇਸ ਉੱਤੇ ਹੋਰ ਤੰਦ ਨਹੀਂ ਪੈ ਸਕਣਗੇ, ਅਤੇ ਜੇ ਹੋਰ ਤੰਦ ਪਾਏ ਤਾਂ ਉਹ ਸੱਜੇ ਖੱਬੇ ਖਿਸਕ ਜਾਣਗੇ, ਤਾਂ ਅਟੇਰਨ ਵਿੱਚੋਂ ਉਹ ਸੂਤ ਲਾਹ ਲਿਆ ਜਾਂਦਾ ਸੀ। ਧਿਆਨ ਰੱਖਿਆ ਜਾਂਦਾ ਸੀ ਕਿ ਅਟੇਰਨ ਉੱਤੋਂ ਲੱਥੇ ਸੂਤ ਵਿਚਲਾ ਆਠਾ ਖਰਾਬ ਨਾ ਹੋਵੇ, ਕਿਉਂਕਿ ਇਹ ਸੂਤ ਆਠੇ ਦੀ ਸ਼ਕਲ ਵਿੱਚ ਅਟੇਰਨ ਉੱਤੇ ਅਟੇਰਿਆ ਜਾਂਦਾ ਸੀ, ਜਾਣੀ ਕਿ ਉਲਝੇ ਨਾ, ਇਸ ਲਈ ਉਹਨੂੰ ਧਿਆਨ ਨਾਲ ਇਸ ਅਟੇਰਨ ਉੱਤੋਂ ਲਾਹਿਆ ਜਾਂਦਾ ਸੀ। ਅਟੇਰਨ ਉੱਤੋਂ ਲਾਹੇ ਹੋਏ ਗੁੱਛੇ ਨੂੰ ਅੱਟੀ ਕਿਹਾ ਜਾਂਦਾ ਸੀ। ਇਹ ਅੱਟੀ ਹੋਰ ਅੱਟੀਆਂ ਨਾਲ ਜੋੜ ਕੇ ਲੰਮੀ ਲੜੀ ਤਿਆਰ ਕੀਤੀ ਜਾਂਦੀ ਸੀ। ਇਸ ਲੜੀ ਨੂੰ ਤਾਣੀ ਕਹਿੰਦੇ ਸਨ। ਇਹ ਅੱਟੀਆਂ ਇਸ ਤਰ੍ਹਾਂ ਬਣਾਈ ਜਾਂਦੀਆਂ ਸਨ ਕਿ ਮੁੜ ਕੇ ਸੂਤ ਖੋਲ੍ਹਣ ਲੱਗਿਆ ਜਰਾ ਵੀ ਬਲ ਨਹੀਂ ਸੀ ਪੈਂਦਾ। ਸੋ ਅੱਟੀ ਬਾਰੇ ਕਈ ਗੀਤ ਅਤੇ ਦੰਦ ਕਥਾਵਾਂ ਵੀ ਹਨ, ਜਿਵੇਂ ਘਰ ਉਹਨਾਂ ਸੂਤ ਦੀ ਅੱਟੀ, ਜੁਲਾਹੇ ਨਾਲ ਡਾਂਗੋ ਡਾਂਗੀ। ਸੋ ਇਸ ਤਰ੍ਹਾਂ ਦੇ ਜਿਹੜੇ ਗੀਤ ਜਾਂ ਦੰਦ ਕਥਾਵਾਂ ਹੁੰਦੀਆਂ ਨੇ, ਉਹਨਾਂ ਵਿੱਚ ਵੀ ਅੱਟੀ ਦਾ ਜ਼ਿਕਰ ਆਉਂਦਾ ਏ। ਸੋ ਇਹ ਜਿਹੜੇ ਅਟੇਰਨ ਹੁੰਦੇ ਸੀ, ਇਹ ਲੱਕੜੀ ਅਤੇ ਥੋੜ੍ਹਾ ਜਿਹਾ ਲਿਓ ਲੋਹਾ ਇਸਤੇਮਾਲ ਕਰਕੇ ਬਣਾਏ ਜਾਂਦੇ ਸੀ। ਇੱਕ ਲੋਹੇ ਦਾ ਵਿਚਾਲੇ ਇਹ ਸਰੀਆ ਪਾਇਆ ਹੋਇਆ ਅਤੇ ਆਲੇ ਦੁਆਲੇ ਇਹਦੇ ਲੱਕੜੀ ਲੱਗੀ ਹੋਈ ਆ। ਸੋ ਇਹ ਦੋਨਾਂ ਚੀਜ਼ਾਂ ਤੋਂ ਮਿਲਾ ਕੇ ਇਹ ਅਟੇਰਨੇ ਬਣਾਏ ਜਾਂਦੇ ਸੀ ਅਤੇ ਇਹਨਾਂ ਨੂੰ ਜਿਹੜੇ ਬਣਾਉਣ ਵਾਲੇ ਹੁੰਦੇ ਸੀ, ਉਹ ਪਿੰਡ ਦੇ ਤਰਖਾਣ ਮਿਸਤਰੀ ਹੁੰਦੇ ਸੀ, ਜੋ ਪਿੰਡ ਵਿੱਚ ਆਪਣੇ ਕਾਰਖਾਨਿਆਂ ਵਿੱਚ ਬਹਿ ਕੇ ਇਹੋ ਜਿਹੇ ਅਟੇਰਨੇ ਤਿਆਰ ਕਰਦੇ ਹੁੰਦੇ ਸੀ ਅਤੇ ਹੋਰ ਵੀ ਬਹੁਤ ਸਾਰੀਆਂ ਵਸਤਾਂ ਉਹ ਆਪਣੇ ਕਾਰਖਾਨਿਆਂ ਵਿੱਚ ਬਹਿ ਕੇ ਤਿਆਰ ਕਰਦੇ ਹੁੰਦੇ ਸੀ। ਸੋ ਅੱਜ ਕੱਲ੍ਹ ਕੱਤਣ ਦਾ ਰਿਵਾਜ ਬੰਦ ਹੋ ਗਿਆ ਏ। ਹੁਣ ਕੋਈ ਵੀ ਘਰਾਂ ਵਿੱਚ ਸੂਤ ਨਹੀਂ ਕੱਤਦਾ, ਨਾ ਹੀ ਅੱਟੀਆਂ ਬਣਾਈ ਜਾਂਦੀਆਂ ਨੇ।
ਨਾ ਹੀ ਦਰੀਆਂ ਅਤੇ ਖੇਸ ਬੁਣੇ ਜਾਂਦੇ ਨੇ। ਸੋ ਜਿਹਦੇ ਕਰਕੇ ਇਹ ਜਿਹੜਾ ਸੰਦ ਆ ਅਟੇਰਨ, ਇਹ ਘਰਾਂ ਵਿੱਚੋਂ ਹੌਲੀ ਹੌਲੀ ਅਲੋਪ ਹੁੰਦਾ ਜਾ ਰਿਹਾ ਹੈ। ਸੋ ਕਿਉਂਕਿ ਹੁਣ ਇਹਦੀ ਲੋੜ ਨਹੀਂ ਰਹੀ, ਇਸ ਕਰਕੇ ਲੋਕਾਂ ਨੇ ਆਪਣੇ ਘਰਾਂ ਵਿੱਚੋਂ ਇਹਨੂੰ ਨਿਕਾਲਾ ਦੇਤਾ। ਸੋ ਅੱਜ ਕੱਲ੍ਹ ਇਹ ਚੀਜ਼ ਜਿਹੜੇ ਵਿਰਾਸਤੀ ਮਿਊਜ਼ੀਅਮ ਹੁੰਦੇ ਨੇ, ਉਹਨਾਂ ਵਿੱਚ ਹੀ ਦੇਖਣ ਨੂੰ ਮਿਲਦੀ ਆ ਜਾਂ ਫਿਰ ਕਬਾੜੀਆਂ ਦੀਆਂ ਦੁਕਾਨਾਂ 'ਤੇ। ਸੋ ਇਹ ਜਿਹੜਾ ਅਟੇਰਨ ਮੇਰੇ ਹੱਥ 'ਚ ਫੜਿਆ ਹੋਇਆ ਤੁਸੀਂ ਦੇਖ ਰਹੇ ਹੋ, ਇਹ ਅਟੇਰਨ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਜੇ ਆਪ ਜੀ ਇਹੋ ਜਿਹੀਆਂ ਚੀਜ਼ਾਂ ਦੇਖਣੀਆਂ ਚਾਹੁੰਦੇ ਹੋ ਤਾਂ ਮੇਰੇ ਨਾਲ ਪਝੱਤਰ ਦੋ ਸੌ ਉਣਾਸੀ ਇਕੱਤੀ ਅੱਠ ਸੌ ਸਤਾਸੀ ਨੰਬਰ 'ਤੇ ਸੰਪਰਕ ਕਰਕੇ ਘਰੇ ਆ ਕੇ ਦੇਖ ਸਕਦੇ ਹੋ। ਅਤੇ ਬਹੁਤ ਸਾਰੀਆਂ ਚੀਜ਼ਾਂ ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ। ਸੋ ਇਹ ਚੀਜ਼ਾਂ ਤੁਸੀਂ ਵੀ ਦੇਖ ਸਕਦੇ ਹੋ ਅਤੇ ਆਪਣੇ ਬੱਚਿਆਂ ਨੂੰ ਵੀ ਦਿਖਾ ਸਕਦੇ ਹੋ।
ਖਾਲਸਾ ਇਕੱਤਰ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਤਨਾ ਕਰਦਾ, ਤੁਸੀਂ ਕੱਲ ਹੋਵੋਗੇ ਸਾਡੇ ਵਰਗੇ ਲੱਖਾਂ ਹੀ ਖਾਲਸੇ ਤੋਂ। ਖਾਲਸੇ ਨੇ ਹੁਕਮ ਦਿੱਤਾ, ਹੁਕਮ ਨਾਲ
ਸੋ ਇਹ ਤੀ ਜੀ ਅਟੇਰਨੇ ਬਾਰੇ ਜਾਣਕਾਰੀ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਕਿਰਪਾ ਕਰਕੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਜੀ। ਆਉਣ ਵਾਲੇ ਵਲੋਗਾਂ ਵਿੱਚ ਮੈਂ ਤੁਹਾਨੂੰ ਹੋਰ ਵੀ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਦਿਖਾਉਂਦਾ ਜਾਊਂਗਾ, ਦਿਖਾਉਂਦਾ ਰਹੂੰਗਾ। ਸੋ ਕਿਰਪਾ ਕਰਕੇ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਣਾ ਅਤੇ ਇਹਨਾਂ ਚੀਜ਼ਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗਾ ਵੀ ਕਿਸ ਤਰ੍ਹਾਂ ਇਹ ਵਰਤੀਆਂ ਜਾਂਦੀਆਂ ਸੀ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਸੋ ਚਲੋ ਜੀ, ਫੇਰ ਕਿਸੇ ਦਿਨ ਮਿਲਾਂਗੇ ਕੋਈ ਹੋਰ ਚੀਜ਼ ਲੈ ਕੇ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ।
ਪ੍ਰੋਫੈਸਰ ਜਗਤਾਰ ਸਿੰਘ ਹੋਣਾਂ ਨੇ ਕਿਹਾ, ਜਦੋਂ ਕਿ ਗੋਪੀ ਸਿੰਘ ਮਹਾਰਾਜ ਚਮਕੌਰ ਦੀ ਉਹਨਾਂ ਨੇ ਸਭ ਜੋਤ ਲੈ ਉਹਨਾਂ ਦੇ ਚਰਨਾਂ ਵਿੱਚ ਚੜ੍ਹਾ ਰਿਹਾ।